ਇਹ 올ਟਾਗਾ ਜਿਸ ਦੀ ਜੜੀ ਚੱਲ ਕਹਿ ਗਈ ਹੈ ਇਸ ਬਜਟ ਵਿੱਚ ਵੀ ਉਹ ਪੈਂਦੀ ਹੈਗੀ ਹੈ ਸਰ ਪੰਜਾਬ ਵਿੱਚ ਮੈਂ ਪੰਜਾਬ ਦਾ ਜਿਵੇਂ ਪਹਿਲਾਂ ਜ਼ਿਕਰ ਕੀਤਾ ਕਿ ਇਸ ਬਜਟ ਪੰਜਾਬ ਦਾ ਜ਼ਿਕਰ ਤੱਕ ਨਹੀਂ ਉਹ ਪੰਜਾਬ ਜਿਹਨੇ ਚੰਗੇ ਆਜ਼ਾਦੀ ਵਿੱਚ ਬਹੁਤ ਅਹਿਮ ਯੋਗਦਾਨ ਪਾਇਆ ਸਭ ਤੋਂ ਵੱਧ ਸ਼ਹੀਦੀਆਂ ਪ੍ਰਾਪਤ ਕੀਤੀਆਂ ਕਾਲੇ ਪੜਿਸ ਜਾਵਾ ਕੱਟੀਆਂ ਉਹ ਪੰਜਾਬ ਜੀ ਨੇ ਬਾਅਦ ਵਿੱਚ ਦੇਸ਼ ਦੀ ਰਾਖੀ ਕਰਨ ਵਾਸਤੇ ਅਨੇਕਾਂ ਕੁਰਬਾਨੀਆਂ ਕੀਤੀਆਂ ਬਹਾਟੀ جنگ ਪਹਿਤੀ جنگ 71 ਦੀ جنگ ਹਰ ਕੋਈ ਜੰਗ ਕੋਈ ਤੱਕ ਨਹੀਂ ਜਿੱਤੇ ਪੰਜਾਬ ਦੇ ਪਿੰਡ ਪਿੰਡ ਵਿੱਚ ਸ਼ੀਦਾ ਲੋਕ ਸ਼ੀਰ ਨਾ ਹੋਏ ਹੋ ਜਾਂ ਫਰੰਡਰ ਨਾ ਕਰਵਾਦਣਾ ਕੀਤਾ ਹੋਣ ਉਹ ਪੰਜਾਬ ਜਿਹੜੇ ਦੇਸ਼ ਦੀ ਉਸ ਵੇਲੇ ਜਦੋਂ ਭਾਰਤ ਅਕਾਲ ਪੈਂਦਾ ਸੀਗਾ 60 ਵਿੱਚ 70 ਵਿੱਚ ਧਾਰਾ ਪੀ ਐਲ 400 ਸੀਰੀਜ਼ ਸ਼ਰਮਨਾਕ ਸ਼ਰਤਾਂ ਦੀ ਦੁਨੀਆ ਦੇ ਅਮੀਰ ਮੁਲਕਾਂ ਕੋਲੋਂ ਨਾਜ ਮੰਗਦਾ ਸੀਗਾ ਪੰਜਾਬ ਦੇ ਕਿਸਾਨਾਂ ਨੇ ਹਰਿਆਨ ਇਨਕਲਾਬ ਕਰਕੇ ਦੇਸ਼ ਦੀ ਮਦਦ ਕੀਤੀ ਤੇ ਦੇਸ਼ ਨੂੰ ਮੋਟੇ ਨਾਦਾਂ ਦੀ ਪਹਿਲਾਵਾਰ ਚ ਆਦਰ ਨਿਰਭਰ ਬਣਾਇਆ ਪਰ ਆਪਣੀ ਮਿੱਟੀ ਆਪਣੀ ਹਵਾ ਆਪਣਾ ਪਾਣੀ ਸਭ ਕੁਝ ਨਸ਼ਟ ਕਰ ਲਿਆ ਸਭ ਕੁਝ ਤਬਾਹ ਕਰ ਲਿਆਗਾ ਉਸ ਪਿਛਾਉ ਨੂੰ ਜੋ ਮਦਦ ਹੀ ਲੋੜ ਸੀ ਜਦੋਂ ਹਰਿਆਨ ਇਨਕਲਾਬ 90 ਮਿਆਂਜ ਪੀੜਾ ਪੈਣਾ ਸ਼ੁਰੂ ਹੋਇਆ ਤਾਂ ਪੰਜਾਬ ਨੂੰ ਕਰੋਪ ਨਫਰ ਵੱਡ ਦਵਰਤਵਸੀਬ ਕੇਸ਼ਿੰਦੀ ਲੋੜ ਸੀ ਜਿਹੜੀ ਫਸਲੀ ਚੱਕਰ ਬਦਲਦੀ ਲੋੜ ਸੀ ਕੇਂਦਰ ਨੇ ਮਦਦ ਹੀ ਨਹੀਂ ਕੀਤੀ ਉਲਟਾ ਪੰਜਾਬ ਨੂੰ ਜੋ ਲੋਡ ਸੀਗੀ ਐਗਰੋ ਬੇਸ ਇੰਡਸਟਰੀ ਦੀ ਉਹ ਪੰਜਾਬ ਨੂੰ ਨਹੀਂ ਦਿੱਤੀ ਗਈ ਇਸ ਤੋਂ ਬਗੈਰ ਜੋ ਪੰਜਾਬ ਦੀ ਕੁਦਰਤੀ ਇੰਡਸਟਰੀ ਸੀਗੀ ਬਟਾਲਾ ਜਲੰਧਰ ਲੁਧਿਆਣਾ ਗਵਿੰਦਗੜ ਸਾਰਿਆਂ ਨੂੰ ਹਰਮਾਚਲ ਤੇ ਉੱਤਰਾਖੰਡ ਨੂੰ ਵਿਸ਼ੇਸ਼ ਦਰਜਾ ਦੇ ਕੇ ਇੰਡਸਟਰੀਅਲ ਬੈਕਵਰਡ ਜ਼ੋਨ ਡਿਪੀਅਰ ਕਰਕੇ ਪੰਜਾਬ ਦੀ ਇੰਡਸਟਰੀ ਦਾ ਉੱਥੇ ਪਲਾਨ ਹੋ ਗਿਆ ਪੰਜਾਬ ਦੀ ਇੰਡਸਟਰੀ ਉੱਜੜ ਗਈ ਧੰਨਵਾਦ ਸਪੀਕਰ ਸਾਹਿਬ ਤੁਸੀਂ ਮੈਨੂੰ ਬਜਟ ਤੇ ਬੋਲਣ ਦਾ ਮੌਕਾ ਦਿੱਤਾ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ 2024 ਦਾ ਬਜਟ ਇੱਕ ਮਜਬੂਰੀ ਦਾ ਬਜਟ ਹੈਗਾ ਇੱਕ ਸਿਆਸੀ ਤੌਰ ਤੇ ਅਸਰ ਸਰਕਾਰ ਦਾ ਇੱਕ ਕਮਜ਼ੋਰ ਬਜਟ ਹੈਗਾ ਇਸ ਬਜਟ ਵਿੱਚ ਜੋ ਸੰਗੀ ਭਾਵਨਾ ਸਾਡੇ ਸੰਵਿਧਾਨ ਦੀ ਹੈਗੀ ਹੈ ਉਹਦੀ ਘੋਰ ਲੰਗਣਾ ਕੀਤੀ ਗਈ ਹੈ 28 ਰਾਜ ਨੇ 8 ਯੂਨਿਟ ਟੈਟਰੀs ਹੈਗੇ ਉਹਨਾਂ ਦੇ ਹਿਤਾ ਨੂੰ ਸਿਰਫ ਦੋ ਰਾਜਾਂ ਦੇ ਹੇਤਾ ਕਰਕੇ ਸਭ ਨੂੰ ਕੁਰਬਾਨ ਕਰ ਦਿੱਤਾ ਗਿਆ ਹੈਗਾ ਸਰ ਜਿਹੜਾ ਭਾਰਤੀ ਸੰਵਿਧਾਨ ਹੈ ਉਹਦੇ 'ਚ ਮੈਂਸ਼ਨਡ ਹੈ ਕਿ ਭਾਰਤੀ ਰਾਜਾਂ ਦਾ ਸੰਘ ਹੈਗਾ ਜਿਸਦਾ ਮਤਲਬ ਇਹ ਹੈਗਾ ਕਿ ਕਿਸੇ ਹਿੰਦੁਸਤਾਨ ਜਾਂ ਭਾਰਤ ਨਾ ਦੇ ਮੁਲਕ ਨੇ ਆਪਣੇ ਟੁਕੜੇ ਕਰਕੇ ਇਹ ਪੰਜਾਬ ਇਹ ਬੰਗਾਲ ਇਹ ਮਹਾਰਾਸ਼ਟਰ ਇਹ ਤਾਮਿਲਨਾਡੂ ਨਹੀਂ ਬਣਾਏ ਬਲਕਿ ਪੰਜਾਬ ਬੰਗਾਲ ਮਹਾਰਾਸ਼ਟਰ ਤਾਮਿਲਨਾਡੂ ਨੇ ਆਪਣੀ ਹਸਤੀ ਤੇ ਹੌਂਦ ਮਟਾ ਕੇ ਇਹ ਹਿੰਦੁਸਤਾਨ ਬਣਾਇਆ ਇਹ ਭਾਰਤ ਬਣਾਇਆ ਹੈਗਾ ਹੈ ਸੋ ਜੇ ਇਹ ਭਾਵਨਾ ਹੈਗੀ ਹੈ ਕਿ ਰਾਜਾਂ ਨੂੰ ਸਭ ਨੂੰ ਬਰਾਬਰ ਅਧਿਕਾਰ ਹੈਗੇ ਹੈ ਔਰ ਜਿਸ ਤਰ੍ਹਾਂ ਇਹ ਸੰਵਧਾਨ ਵਿੱਚ ਰਾਜਾਂ ਦੀ ਸੂਚੀ ਕੇਂਦਰੀ ਸੂਚੀ ਤੇ ਸੰਵਰਤੀ ਸੂਚੀ ਸਗੀ ਉਹਨੋਂ ਪਿਛਲੇ ਸਰਕਾਰ ਦਾ 10 ਸਾਲ ਸਰਕਾਰ ਨੇ ਇੱਕ ਤੋਂ ਬਾਅਦ ਦੂਜਾ ਮਹਿਕਮਾ ਇੱਕ ਤੋਂ ਬਾਅਦ ਦੂਜਾ ਵਿਸ਼ਾ ਸੰਵਰਤੀ ਸੂਚੀ ਵਿੱਚੋਂ ਰਾਜਾਂ ਦੀ ਸੂਚੀ ਜੋ ਕੱਢ ਕੇ ਕੇਂਦਰ ਦੀ ਸੂਚੀ ਵਿੱਚ ਪਾ ਲਿਆ ਗਿਆ ਹੈਗਾ ਤੇ ਲਗਾਤਾਰ ਰਾਜਾਂ ਨੂੰ ਕਮਜ਼ੋਰ ਕਰਕੇ ਕੇਂਦਰ ਨੂੰ ਆਰਥਿਕ ਤੌਰ ਤੇ ਵੀ ਤੇ ਹੋਰ ਬਾਕੀ ਵਿਸ਼ੇ ਕੇਂਦਰ ਨੂੰ ਦੇ ਕੇ ਮਜ਼ਬੂਤੀ ਦਿੱਤੀ ਜਾ ਰਹੀ ਹੈ ਤੇ ਰਾਜਾਂ ਨੂੰ ਕਮਜ਼ੋਰ ਕੀਤਾ ਜਾ ਰਿਹਾ ਹੈ ਗਿਆ ਜਿਸ ਕਰਕੇ ਰਾਜਾਂ ਦੀ ਵਿੱਤੀ ਹਾਲਤ ਬਹੁਤ ਮਾੜੀ ਹੈਗੀ ਹੈ ਤੇ ਕੇਂਦਰ ਨੇ ਆਪਣੇ ਆਪ ਨੂੰ ਸਟਰੋਂਗ ਕਰ ਲਿਆ ਹੈਗਾ ਤੇ ਆਪ ਦਾਤਾ ਬਣ ਗਿਆ ਤੇ ਰਾਜਾਂ ਨੂੰ ਪਖਾਰੀ ਬਣਾ ਦਿੱਤਾ ਗਿਆ ਇਸੇ ਕਰਕੇ ਬਹੁਤ ਸਾਰੇ ਰਾਜ ਆਂਧਰਾ ਤੇ ਬਿਹਾਰ ਨੂੰ ਛੱਡ ਕੇ ਅੱਜ ਅਣਗੌਲੇ ਮਹਿਸੂਸ ਕਰਦੇ ਨੇ ਉਹਨਾਂ ਦੇ ਤਾਂ ਧਿਆਨ ਨਹੀਂ ਰੱਖਿਆ ਗਿਆ ਕਿਉਂਕਿ ਕੇਂਦਰ ਨੇ ਆਪਣੇ ਆਪ ਨੂੰ ਵਿੱਤੀ ਤੌਰ ਤੇ ਵੀ ਤੇ ਸਾਧਨਾਂ ਦੇ ਤੌਰ ਤੇ ਵੀ ਉਹ ਇਹਨਾਂ ਨੇ ਆਪਣੇ ਆਪ ਨੂੰ ਮਜ਼ਬੂਤ ਕੀਤਾ ਸਰ ਜਿੰਨੇ ਦੇਸ਼ ਦਾ ਸकल ਘਰੇਲੂ ਉਤਪਾਦ ਹੈ ਜੀਡੀਪੀ ਹੈ ਕਿੱਥੇ ਪੈਦਾ ਹੁੰਦਾ ਹੈਗਾ ਰਾਜਾਂ 'ਚ ਪੈਦਾ ਹੁੰਦਾ ਹੈਗਾ ਜਿੰਨੀ ਵੈਸਟ ਜਨਰੇਸ਼ਨ ਹੈਗੀ ਹੈ ਪੂੰਜੀ ਸਿਰਜਣਾ ਕਿੱਥੇ ਪੈਦਾ ਹੁੰਦੀ ਹੈ ਰਾਜਾਂ 'ਚ ਪੈਦਾ ਹੁੰਦੀ ਹੈ ਜਿਹੜੇ ਕੁਦਰਤੀ ਸਾਧਨ ਸਰੋਤ ਨੇ ਖਾਣ ਨੇ ਖਦਾਨਾ ਨੇ ਕਿੱਤੇ ਨੇ ਉਹ ਰਾਜਾਂ ਵਿੱਚ ਨੇ ਤੇ ਰਾਜਾਂ ਨੂੰ ਹੌਲੀ-ਹੌਲੀ ਕਮਜ਼ੋਰ ਕਰਕੇ ਇਹਨਾਂ ਵਿੱਤੀ ਸਾਧਨਾਂ ਤੇ ਕੁਦਰਤੀ ਸਰੋਤਾਂ ਤੇ ਅਲੱਗ-ਅਲੱਗ ਮਦਰਾਹੀ ਜਿਹੜੀ ਕੇਂਦਰੀ ਸੂਚੀ ਨਾਲ ਟਕਰਾ ਕੀਤਾ ਗਿਆ ਤੇ ਰਾਜਾਂ ਦੀ ਸੂਚੀ ਸੰਵਰਤੀ ਸੂਚੀ ਨੂੰ ਕਮਜ਼ੋਰ ਕੀਤਾ ਗਿਆ ਇਹ ਸੰਗੀ ਭਾਵਨਾ ਦੇ ਉਲਟ ਹੈਗਾ ਜਿਸ ਦੀ ਜਿਹੜੀ ਚਲਕ ਹੈਗੀ ਹੈ ਇਸ ਬਜਟ ਵਿੱਚ ਵੀ ਉਹ ਪੈਂਦੀ ਹੈਗੀ ਹੈ ਸਰ ਪੰਜਾਬ ਵਿੱਚ ਮੈਂ ਪੰਜਾਬ ਦਾ ਜਿਵੇਂ ਪਹਿਲਾਂ ਜ਼ਿਕਰ ਕੀਤਾ ਕਿ ਇਸ ਬਜਟ ਪੰਜਾਬ ਦਾ ਜ਼ਿਕਰ ਤੱਕ ਨਹੀਂ ਉਹ ਪੰਜਾਬ ਜਿਹਨੇ ਜੰਗੇ ਆਜ਼ਾਦੀ ਵਿੱਚ ਬਹੁਤ ਅਹਿਮ ਯੋਧ ਯੋਗਦਾਨ ਪਾਇਆ ਸਭ ਤੋਂ ਵੱਧ ਸ਼ਹੀਦੀਆਂ ਪ੍ਰਾਪਤ ਕੀਤੀਆਂ ਕਾਲੇ ਪਾਣੀ ਸਜਾਵਾ ਕੱਟੀਆਂ ਉਹ ਪੰਜਾਬ ਜੀ ਨੇ ਬਾਅਦ ਵਿੱਚ ਦੇਸ਼ ਦੀ ਰਾਖੀ ਕਰਨ ਵਾਸਤੇ ਅਨੇਕਾਂ ਕੁਰਬਾਨੀਆਂ ਕੀਤੀਆਂ ਬਹਾਦੀ ਜੰਗ ਪੈੜ ਦੀ ਜੰਗ ਘੱਤਰ ਦੀ ਜੰਗ ਕਰ ਗਈ ਜੰਗ ਕੋਈ ਥਾਂ ਨਹੀਂ ਜਿੱਥੇ ਪੰਜਾਬ ਦੇ ਪਿੰਡ-ਪਿੰਡ ਵਿੱਚ ਸ਼ਹੀਦਾਂ ਲੋਕ ਸ਼ਹੀਦ ਨਾ ਹੋਏ ਹੋਣ ਜਾਂ ਆਪਣਾ ਜਾਨਾ ਕਰਵਾਦਨਾ ਕੀਤੇ ਹੋਣ ਉਹ ਪੰਜਾਬ ਜਿਹੜੇ ਦੇਸ਼ ਦੀ ਉਸ ਵੇਲੇ ਜਦੋਂ ਭਾਰਤ ਅਕਾਲ ਪੈਂਦਾ ਸੀਗਾ 60 ਵਿੱਚ 70 ਵਿੱਚ ਧਾਰਾ ਪੀ ਐਲ 400 ਸੀਰੀਅਲ ਸ਼ਰਮਨਾਕ ਸ਼ਰਤਾਂ ਦੀਨ ਦੁਨੀਆ ਦੇ ਅਮੀਰ ਮੁਲਕਾਂ ਕੋਲ ਅਨਾਜ ਮੰਗਦਾ ਸੀਗਾ ਪੰਜਾਬ ਦੇ ਕਿਸਾਨਾਂ ਨੇ ਹਰਾਂ ਇਨਕਲਾਬ ਕਰਕੇ ਦੇਸ਼ ਦੀ ਮਦਦ ਕੀਤੀ ਤੇ ਦੇਸ਼ ਨੂੰ ਮੋٹے ਨਾਜਾਂ ਦੀ ਪਹਿਲਾਵਾਰ ਚ ਆਧੁਨਿਕ ਬਣਾਇਆ ਪਰ ਆਪਣੀ ਮਿੱਟੀ ਆਪਣੀ ਹਵਾ ਆਪਣਾ ਪਾਣੀ ਸਭ ਕੁਝ ਨਸ਼ਟ ਕਰ ਲਿਆ ਸਭ ਕੁਝ ਤਬਾਹ ਕਰ ਲਿਆਗਾ ਉਸ ਪਿੜਾ ਨੂੰ ਜੋ ਮਦਦ ਦੀ ਲੋੜ ਸੀ ਜਦੋਂ ਹਰਾਂ ਇਨਕਲਾਬ 90 ਵਿੱਚ ਪੀੜਾ ਪੈਣਾ ਸ਼ੁਰੂ ਹੋਇਆ ਤਾਂ ਪੰਜਾਬ ਨੂੰ ਕਰੌਪ ਡਵਰ ਬਦ ਡਵਰ ਡਿਵਰਸੀਫਿਕੇਸ਼ਨ ਦੀ ਲੋੜ ਸੀ ਜਿਹੜੀ ਫਸਲੀ ਚੱਕਰ ਬਦਲਣ ਦੀ ਲੋੜ ਸੀ ਕੇਂਦਰ ਨੇ ਮਦਦ ਨਹੀਂ ਕੀਤੀ ਉਲਟਾ ਪੰਜਾਬ ਨੂੰ ਜੋ ਲੋਡ ਸੀਗੀ ਐਗਰੋ ਬੇਸਡ ਇੰਡਸਟਰੀ ਵੀ ਉਹ ਪੰਜਾਬ ਨੂੰ ਨਹੀਂ ਦਿੱਤੀ ਗਈ ਇਸ ਤੋਂ ਬਗੈਰ ਜੋ ਪੰਜਾਬ ਦੀ ਕੁਦਰਤੀ ਇੰਡਸਟਰੀ ਸੀਗੀ ਬਟਾਲਾ ਜਲੰਧਰ ਲੁਧਿਆਣਾ ਗਵਰਨਮੈਂਟ ਗਾਰਡ ਸਾਰਿਆਂ ਨੂੰ ਹਰਮਾਚਲ ਤੇ ਉੱਤਰਾਖੰਡ ਨੂੰ ਵਿਸ਼ੇਸ਼ ਦਰਜਾ ਦੇ ਕੇ ਇੰਡਸਟਰੀਅਲ ਬੈਕਵਰਡ ਜ਼ੋਨ ਡिक्लेअर ਕਰਕੇ ਪੰਜਾਬ ਦੀ ਇੰਡਸਟਰੀ ਦਾ ਉਥੇ ਪਲਾਨ ਹੋ ਗਿਆ ਪੰਜਾਬ ਦੀ ਇੰਡਸਟਰੀ ਉੱਜੜ ਗਈ ਸੋ ਪੰਜਾਬ ਦੇ ਨੌਜਵਾਨਾਂ ਵਾਸਤੇ ਤਰੱਕੀ ਦੇ ਅੱਗੇ ਵਧਣ ਦੇ ਸਾਰੇ ਮੌਕੇ ਖਤਮ ਹੋ ਗਏ ਨਾ ਐਗਰੋ ਬੇਸ ਇੰਡਸਟਰੀ ਬਣੀ ਜਿਹੜੀ ਪਹਿਲਾਂ ਇੰਡਸਟਰੀ ਸੀ ਉਹ ਪਲਾਨ ਕਰ ਗਈ ਨੌਜਵਾਨਾਂ ਵਾਸਤੇ ਹੋਰ ਕੋਈ ਰਸਤਾ ਨਹੀਂ ਬਚਿਆ ਤੇ ਬੱਚੇ ਜਾਂ ਨਸ਼ਾ ਵੱਲ ਚੱਲ ਗਏ ਜਬ ਬਹੁਤ ਵੱਡੀ ਪੱਦਰ ਦੇ ਪ੍ਰਵਾਸ ਕਰਕੇ ਬਾਹਰਲੇ ਮੁਲਕਾਂ ਨੂੰ ਪੰਜਾਬ ਜਾ ਰਿਹਾ ਔਰ ਪੰਜਾਬ ਉਜੜਿਆ ਹੈਗਾ ਸੋ ਸਰ ਕਿਸਾਨੀ ਦਾ ਜੋ ਮਾਮਲਾ ਹੈਗਾ ਤੁਸੀਂ ਜਾਣਦੇ ਹੋ ਕਿ ਹਿੰਦੁਸਤਾਨ ਖੇਤੀ ਪ੍ਰਧਾਨ ਦੇਸ਼ ਹੈ ਪੰਜਾਬ ਦੇ ਕਿਸਾਨਾਂ ਨੇ ਜੋ ਕੁਰਬਾਨੀਆਂ ਕੀਤੀਆਂ ਤੋਂ ਜੋ ਪਿਛਲੇ 3 ਸਾਲਾਂ ਤੋਂ ਪੰਜਾਬ ਦੇ ਕਿਸਾਨ ਵੱਡੀ ਪੰਦਰ ਦੇ ਸੜਕਾਂ ਦੇ ਨੇ ਦਿੱਲੀ ਦੀ ਬਰੂਹਾਂ ਤੇ ਬੈਠੇ ਰਹੇ 750 ਕਿਸਾਨ ਸ਼ਹੀਦ ਹੋਇਆ ਤਾਂ ਜੋ ਕਿਸਾਨੀ ਹਿੱਤਾਂ ਦੀ ਰੱਖਿਆ ਕੀਤੀ ਜਾ ਸਕੇ ਐਮਐਸਪੀ ਦੀ ਕਾਨੂੰਨੀ ਗਰੰਟੀ ਮਿਲੇ ਕਿਸਾਨਾਂ ਦੀ ਕਰਜ਼ਾ ਮਾਫੀ ਹੋਵੇ ਉਹ ਵੀ ਸਰ ਸਰਕਾਰ ਨੇ ਇਸ ਬਜਟ ਵਿੱਚ ਕੋਈ ਪ੍ਰਬਧਾਨ ਨਹੀਂ ਕੀਤਾ ਹੈਗਾ ਔਰ ਸਰ ਸੌਰੀ ਕਿਸਾਨ ਇੱਕ ਵੱਡੀ ਪਲਾਨ ਦਾ ਸਾਜ਼ਿਸ਼ ਦਾ ਸ਼ਿਕਾਰ ਹੋ ਰਹੇ ਨੇ ਜਿਹੜੀ ਕਾਰਪੋਰੇਟ ਕੈਪੀਟਲ ਹੈ ਦੁਨੀਆ ਦੀ ਗਲੋਬਲ ਕੈਪੀਟਲ ਹੈ ਤੋ ਹਿੰਦੁਸਤਾਨ ਦੇ ਉਹਨਾਂ ਦੇ ਜੋ ਯਾਰ ਨੇ ਜੋ ਸਰਕਾਰ ਦੇ ਵੀ ਯਾਰ ਨੇ ਅਬਾਨੀ ਅਦਾਨੀ ਉਹਨਾਂ ਦੀ ਨਿਗਾਹ ਜਿੱਥੇ ਬਹੁਤ ਵੱਡਾ ਖੇਤ era ਖੇਤੀવાડી ਦਾ ਜਿਹੜੀ ਉੱਥੇ ਪੂੰਜੀ ਸਿਰਜਣ ਹੁੰਦੀ ਹੈ ਅਰਬਾ ਖਰਬਾ ਦਾ ਕਾਰੋਬਾਰ ਹੈ ਸਾਰੇ ਖੇਤੀ ਉਤਪਾਦਨ ਤੇ ਸਾਰੇ ਖੇਤੀ ਭੰਡਾਰਨ ਤੇ ਸਾਰੇ ਖੇਤੀ ਵਪਾਰ ਤੇ ਉਹਨਾਂ ਦੀ ਨਿਗਾਹ ਹੈਗੀ ਹੈ ਤੇ ਕਿਸਾਨਾਂ ਨੂੰ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ ਇਹ ਹੀ ਕਾਰਨ ਹੈ ਕਿ ਇਸ ਬਜਟ ਵਿੱਚ ਵੀ ਖਾਨਾਂ ਵਾਸਤੇ ਐਮਐਸਪੀ ਦੀ ਕਾਨੂੰਨੀ ਗਰੰਟੀ ਹੈ ਉਹਨਾਂ ਦੀ ਕਿਸਾਨ ਨੇ ਕਰ ਕਿਸਾਨਾਂ ਦੇ ਮਜ਼ਦੂਰਾਂ ਦੀ ਕਰਜ਼ਾ ਮਾਫੀ ਹੈਗੀ ਹੈ ਨਾ ਉਹਨਾਂ ਦੇ ਧੰਨਵਾਦ ਧੰਨਵਾਦ ਜੀ ਜੋ ਜੀਐਸਟੀ ਹੈਗੀ ਥਾਰਾ ਬਜਟ ਉਹ ਤੇ ਬੋਲੇ ਸ਼ਮਦਾਨੀ ਜੀ ਐਮਪੀ ਅੰਦ ਸਮਰਵੰਦਨ ਸਰ ਲੈਟ ਮੀ ਕੰਕਲੂਡ ਸਰ ਸਰ ਲੈਟ ਮੀ ਸੋ ਸਰ ਮੇਰੀ ਇਹ ਬੇਨਤੀ ਹੈ ਕਿ ਐਮਐਸਪੀ ਦੇ ਕਾਨੂੰਨੀ ਗਾਰੰਟੀ ਦਿੱਤੀ ਜਾਵੇ ਖੇਤੀਬਾੜੀ ਦਾ ਜੋ ਕਰਜ਼ਾ ਹੈਗਾ ਖੇਤੀ ਦਾ ਮਜ਼ਦੂਰਾਂ ਦਾ ਮਾਫ ਕੀਤਾ ਜਾਵੇ ਜਿਹੜੀ ਅਗਰੀਬਸ ਸਕੀਮ ਹੈ ਰੱਦ ਕੀਤੀ ਜਾਵੇ ਮਨੇਗਾ ਦੀ ਦਿਹਾੜੀ ਵੀ ਵਧਾਈ ਜਾਵੇ ਤੇ ਮਨੇਗਾ ਦੇ ਦਿਨ ਵੀ ਵਧਾਏ ਜਾਣ ਇਸ ਤੋਂ ਇਲਾਵਾ 20 ਲੱਖ ਦੇ ਕਰੀਬ ਸਰਕਾਰੀ ਨੌਕਰੀਆਂ ਉਹ ਪੂਰੀਆਂ ਕੀਤੇ ਜਾਣ ਔਰ ਜਿਹੜੀ 올ਡ ਪੈਨਸ਼ਨ ਸਕੀਮ ਹੈ ਉਹ ਲਾਗੂ ਕੀਤੀ ਜਾਵੇ ਤਾਂ ਕਿ ਕੋਈ ਰਾਹਤ ਮਿਲ ਸਕੇ ਬਹੁਤ ਬਹੁਤ ਧੰਨਵਾਦ ਧੰਨਵਾਦ ਧੰਨਵਾਦ